ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੀਂ ਵੀਡੀਓ 'ਚ। ਹੋਰ ਸੁਣਾਓ, ਕਾਇਮ ਆ ਸਾਰੇ? ਠੀਕ ਠਾਕ ਸਿਹਤਾਂ? ਉਮੀਦ ਆ ਬਾਈ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਦੁੱਧ ਦੁੱਧ ਆਪਾਂ ਪਾ ਜਾਂਦਾ ਤੇ ਆ ਖੜੀਆਂ ਨੇ, ਹੁਣ ਮੈਨੂੰ ਦੇਖ ਕੇ ਉੱਠ ਖੜੀਆਂ ਸਾਰੀਆਂ। ਫਿਰ ਮੈਂ ਗੋਹਾ ਗਾਹਾ ਹਟਾ ਕੇ ਮੈਂ ਕਿਹਾ ਚੱਲ ਫੇਰ ਬਣਾਉਂਦੇ ਆ ਵੀਡੀਓ। ਤੇ ਹੁਣ ਕਰਦੇ ਆ ਗੱਲਾਂ ਬਾਤਾਂ, ਕੱਲ੍ਹ ਵਾਲੀ ਵੀਡੀਓ ਦੇ ਕਮੈਂਟ ਪੜ੍ਹ ਦਿੰਦੇ ਆ। ਤੇ ਆਹ ਹੁਣ ਆ ਗਈ ਆਪਦੇ ਪਿਛਲੀ ਫੋਨ ਤੇ ਹੀ ਆ ਗਈ ਇਹ, ਸਵਾ ਕੁ ਸੱਤ ਕਿਲੋ, ਸਾਢੇ ਸੱਤ ਕਿਲੋ ਡੰਗ ਦਾ। ਤੇ ਮਸਟੈਡਸ ਇਹਦੀ ਜਮਾਂ ਹੀ ਕਵਰ ਹੋ ਗਈ ਆ ਤੇ ਕੋਈ ਵਾਹ ਵਾਸਤਾ ਨਹੀਂ, ਕੋਈ ਥਣ ਨਹੀਂ ਡੈਮੇਜ ਹੋਇਆ, ਕੁਛ ਨਹੀਂ ਹੋਇਆ। ਤੇ ਸ਼ੁਕਰ ਆ ਮਾਲਕ ਦਾ, ਮੈਨੂੰ ਤਾਂ ਐਂ ਸੀ ਵੀ ਹੋਰ ਨਾ ਕਿਤੇ ਕੰਮ ਜਿਹਾ ਹੋ ਜੇ ਇਹਦਾ। ਤੇ ਹੋਰ ਸੁਣਾਓ ਫਿਰ, ਕਾਇਮ ਆ ਸਾਰੇ? ਤੇ ਕਰਦੇ ਆ ਫਿਰ ਗੱਲਾਂ ਬਾਤਾਂ ਅੱਜ। ਤੇ ਆਜੋ ਫਿਰ। ਬਾਈ ਦਾ ਕਮੈਂਟ ਆਇਆ, ਹਰਪ੍ਰੀਤ ਜੱਸੀ ਬਾਈ ਕਹਿੰਦਾ ਵੀ ਸਾਡੀ ਵੱਛੀ ਰਿਪੀਟਰ ਹੋ ਗਈ, ਮੈਨੂੰ ਲੱਗਦਾ ਸ਼ਾਇਦ ਆਈਂ ਲਿਖਿਆ ਹੋਇਆ। ਇਹ ਅਸਲੀ ਮੈंने ਕਮੈਂਟ ਪੜ੍ਹੀ ਹੈ, ਬਾਈ ਨੇ ਲਿਖਿਆ ਭਾ ਹੈਲੋ ਸਤਿ ਸ਼੍ਰੀ ਅਕਾਲ ਭਾਈ, ਸਾਡੀ ਬਸ਼ੀਰ ਰਿਪੀਟਰ ਹੋ ਗਈ, ਉਹਨੂੰ ਕੀ ਦਈਏ? ਯਾਨੀ ਕਿ ਮੇਰੇ ਸਮਝ ਤੋਂ ਸਮਝਣ ਦੇ ਤਾਂ ਆਈਂ ਆ ਵੀ ਬਾਈ ਨੇ ਕਿਹਾ ਵੀ ਵੱਛੀ ਰਿਪੀਟਰ ਹੋ ਗਈ ਆ। ਵੀਰੇ ਉਹਨੂੰ ਸੀ ਆਰ ਐਸ ਪਾਓ ਸੌ ਗ੍ਰਾਮ ਦਾ ਡੇਲੀ ਦਾ, ਘੱਟੋ ਘੱਟ ਉਹਨੇ ਦੋ ਢਾਈ ਕਿੱਲੋ ਖਾ ਜਾਣਾ ਵਾ, ਵੱਧ ਹੀ ਖਾ ਸਕਦੀ ਆ, ਅਤੇ ਫੇਰ ਹੀ ਉਹਨੇ ਰਹਿਣਾ ਵਾ, ਠੀਕ ਆ ਜੀ। ਅਤੇ ਇੱਕ ਵੀਰੇ ਦਾ ਬਹੁਤ ਵੱਡਾ ਕਮੈਂਟ ਆਇਆ ਵੀ ਯਾਰ ਦਵਾਈ ਏ ਆਈ ਕਰਾਉਂਦੇ ਸੀਗੇ ਅਤੇ ਦਵਾਈ ਕਿਹੜੀ ਭਰਾਈਏ, ਬਈ ਦਵਾਈ ਕਿਹੜੀ ਸਹੀ ਰਹੂਗੀ ਦਵਾਈ ਭਰਾਉਣ ਨੂੰ। ਦਵਾਈ ਵੀਰੇ ਇੱਕ ਆ ਮੈਂ ਤੁਹਾਨੂੰ ਵੀਡੀਓ 'ਚ ਲਾ ਦਿੰਦਾ ਦਵਾਈ, ਆਪਾਂ ਇਹੀ ਵਰਤਦੇ ਹਾਂ ਸ਼ੁਰੂ ਤੋਂ ਅਤੇ ਇਹੀ ਭਰਾਉਂਦੇ ਹਾਂ ਵੀਰੇ ਆਪਾਂ। ਇਹ ਪੂਰੀ ਇੱਕ ਵਾਰ 'ਚ ਹੀ ਭਰੀ ਜਾਂਦੀ ਆ ਅਤੇ ਇੱਕੋ ਵਾਰ ਹੀ ਭਰੀ ਜਾਂਦੀ ਆ, ਮੇਰੇ ਹਿਸਾਬ ਨਾਲ ਤਾਂ ਰਹਿ ਚੱਕ ਦਿੰਦੀ ਆ। ਬਾਕੀ ਭਰਾ ਪਤਾ ਨਹੀਂ ਵੀ ਕਿੰਨੀ ਕੁ ਤੁਹਾਡੀ ਹੈ ਨਾ ਗਾਂ ਦੇ ਉਹ ਖਰਾਬ ਆ ਕੰਮ, ਅਤੇ ਪਰ ਇਹਦਾ ਰਿਜ਼ਲਟ ਬਹੁਤ ਵਧੀਆ ਦਵਾਈ ਦਾ। ਅਤੇ ਇਹ ਵਰਤ ਕੇ ਦੇਖ ਲਓ, ਮੈਂ ਤੁਹਾਨੂੰ ਆਹ ਪਾ ਦਿੰਦਾ, ਮੈਂ ਵੀਡੀਓ 'ਚ ਪਾਈ ਹੋਈ ਆ, ਦੇਖ ਲਓ। ਇਹ ਦਵਾਈ ਆਪਾਂ ਸ਼ੁਰੂ ਤੋਂ ਹੀ ਵਰਤਦੇ ਹਾਂ ਵੀਰੇ। ਅਤੇ ਨਮਨ ਸਤੀਸ਼ ਵੀਰ ਜੀ, ਮੇਰੀ ਕਾਓ ਦੇ ਇੱਕ ਥਣ ਵਿੱਚ ਦੁੱਧ ਘੱਟ ਆਉਂਦਾ, ਬਾਈ ਕਹਿੰਦਾ ਸਾਢੇ ਪੰਜ ਮਹੀਨੇ ਦੀ ਗੱਭਣ ਆ, ਵੀ ਕਿਵੇਂ ਦੁੱਧ ਪੂਰਾ ਕਰੀਏ? ਵੀਰੇ ਇੱਕ ਤਾਂ ਸਾਢੇ ਪੰਜ ਮਹੀਨੇ ਦੀ ਗੱਭਣ ਆ ਵੀਰੇ, ਹੁਣ ਤਾਂ ਉਹਦੇ ਨਾਲ ਕੋਈ ਪੰਗਾ ਆਪਾਂ ਲੈ ਨਹੀਂ ਸਕਦੇ ਹੈ ਨਾ। ਅਤੇ ਕਿਉਂਕਿ ਭਰਾ ਮੇਰੇ ਜਦੋਂ ਆਹ ਦਿਨਾਂ 'ਚ ਆਪਾਂ ਜਾਂ ਇਸ ਪੁਜੀਸ਼ਨ 'ਚ ਆਪਾਂ ਉਹ ਕੋਈ ਵੀ ਦਵਾਈ ਦਿੰਦੇ ਹਾਂ ਥਣ ਖੋਲ੍ਹਣ ਵਾਲੀ ਵੀਰੇ, ਹਲਕੀ ਜਿਹੀ ਗਰਮ ਹੁੰਦੀ ਆ ਭਰਾ। ਅਤੇ ਉਹ ਤਾਂ ਜਦੋਂ ਪਸ਼ੂ ਸੂਣ 'ਤੇ ਆਇਆ ਉਦੋਂ ਜੀ ਆਰਡਰ ਸ਼ੁਰੂ ਕਰ ਦਿਓ ਉਹਦੀ, ਜਦੋਂ ਪੰਦਰਾਂ ਦਿਨ ਰਹਿ ਗਏ ਸੂਣ ਦੇ, ਪੰਦਰਾਂ ਤੋਂ ਵੀਹ ਦਿਨ ਡਾਕਟਰ ਗਰੇਵਾਲ ਦੀ।
ਹੋਮੋਪੈਥੀ ਦਵਾਈ ਆ ਬਾਈ, ਆਪਾਂ ਦੋ ਗਾਈਆਂ 'ਤੇ ਵਰਤੀ ਸੀ, ਇੱਕ ਪਿੱਦੀ ਤੇ ਇੱਕ ਆ ਜਿਹੜੀ ਸਾਹਮਣੇ ਆ ਤੁਹਾਡੇ, ਇਹਦੇ 'ਤੇ ਜਮਾਂ ਥਣ ਇਹਦੇ ਬਰੋਬਰ ਕਰਤਾ ਸੀਗਾ। ਜਿਹੜਾ ਚੜਿਆ ਚੁੜਿਆ ਸਭ ਲੋਟ ਕਰ ਦਿੰਦੀ ਆ, ਸਾਰਾ ਏ ਟੂ ਜ਼ੈਡ ਕਰ ਦਿੰਦੀ ਆ ਓਕੇ। ਉਹ ਐਂ ਤੁਹਾਨੂੰ ਲੱਗਣਾ ਹੀ ਨਹੀਂ ਵੀ ਇਹਦਾ ਥਣ ਖੜ੍ਹਾ ਸੀ ਪਿਛਲੀ ਸਾਲ। ਠੀਕ ਆ ਜੀ। ਅਤੇ ਬਾਕੀ ਭਰਾ ਦਵਾਈਆਂ ਤਾਂ ਮਾਰਕੀਟ 'ਚ ਬਹੁਤ ਆਉਂਦੀਆਂ ਨੇ, ਆਪਾਂ ਇਹੀ ਵਰਤੀ ਆ ਤਾਂ ਇਹਦੇ ਬਾਰੇ ਦੱਸਾਂਗੇ। ਡਾਕਟਰ ਗਰੇਵਾਲ ਦੀ ਆ ਜੀ ਅੱਡਰ ਆ, ਮੈਂ ਫੋਟੋ ਵੀ ਲਾਤੀ ਆ, ਇਹ ਦੇਖ ਲਓ ਭਾਵੇਂ ਵੀ ਜੇ ਤੁਹਾਡੇ ਕਿਤੇ ਮਿਲਦੀ ਆ ਤਾਂ ਬਾਹਲਾ ਵਧੀਆ ਵਾ। ਅਤੇ ਹੋਮੋਪੈਥੀ ਦਵਾਈ ਆ ਅਤੇ ਜੀ ਅੱਡਰ ਕਹਿੰਦੇ ਆ ਇਹਨੂੰ ਵੀਰੇ, ਇਹ ਵਰਤ ਲਿਓ। ਇਹ ਹੁਣ ਨਾ ਵੀਰੇ ਕੋਈ ਪੰਗਾ ਲਿਓ, ਨਹੀਂ ਫਿਰ ਇਹਦਾ ਫਿਰ ਤੁਸੀਂ ਕਹਿਣਾ ਵੀ ਇਹ ਬੱਚਾ ਸਿੱਟ ਗਈ ਜਾਂ ਉਹ ਹੋ ਗਈ, ਕਿਉਂਕਿ ਕੋਈ ਵੀ ਥਣ ਖੋਲ੍ਹਣ ਵਾਲੀ ਦਵਾਈ ਆ ਬਾਈ, ਉਹ ਅੱਤ ਦੀ ਗਰਮ ਹੁੰਦੀ ਆ, ਉਹ ਤਾਂ ਹੀ ਅਖੀਰਲੇ ਦਿਨਾਂ 'ਚ ਦਿੱਤੀ ਜਾਂਦੀ ਹੁੰਦੀ ਆ ਵੀ ਸੂਆ ਤਾਂ ਪੈਣਾ ਹੀ ਆ, ਦਸ ਦਿਨ ਪਹਿਲਾਂ ਕੀ ਅਤੇ ਦਸ ਦਿਨ ਬਾਅਦ 'ਚ ਕੀ, ਹੈ ਨਾ। ਅਤੇ ਤਾਂ ਹੀ ਦਸ ਦਿਨ ਪੰਦਰਾਂ ਦਿਨ ਰਹਿੰਦਿਆਂ 'ਤੇ ਸ਼ੁਰੂ ਕਰੀਦੀ ਆ ਵੀਰੇ ਉਹ। ਸ਼ਿਵਨਾਥ ਚੌਧਰੀ ਬਾਈ ਕਹਿੰਦਾ ਪਤਾ ਨਹੀਂ ਹਰਾ ਘਾਸ ਪਾਇਆ ਡਾਲਾ ਅਤੇ ਮਿਲਕ ਵੱਧ ਗਿਆ। ਵਧੀਆ ਗੱਲ ਆ ਵੀਰੇ, ਵਧਾਓ ਵਧਾਓ, ਜਿਵੇਂ ਵੱਧਦਾ ਬਸ ਕਰੋ ਕੰਮ, ਜ਼ਰੂਰੀ ਤਾਂ ਨਹੀਂ ਹੈਗਾ। ਜਿਹਦੇ ਕੋਲ ਹੈਗਾ ਪਾਓ ਭਰਾ, ਆਪਾਂ ਤਾਂ ਕੁਛ ਨਹੀਂ ਕਹਿੰਦੇ। ਦੀਪ ਸੰਧੂ ਵੀਰ ਨਾਲ ਇੱਕ ਦੋ ਮੱਝਾਂ ਵੀ ਰੱਖ ਲਾ। ਨਾ ਉਹ ਭਰਾਵਾ, ਮੱਝਾਂ ਨਹੀਂ ਵੀਰੇ ਆਪਣੇ, ਪਹਿਲਾਂ ਵਿਚਾਰ ਜਿਹਾ ਬਣਿਆ ਸੀਗਾ ਪਰ ਨਹੀਂ ਬਾਈ, ਉਹਨਾਂ ਦੇ ਨਖਰੇ ਬਾਹਲੇ ਆ ਯਾਰ, ਧੂਣੀਆਂ ਲਾਓ ਆ। ਇੱਕ ਘਰੇ ਮੈਂ ਦੁੱਧ ਦੇਣ ਜਾਂਦਾ, ਉਹਨਾਂ ਦੇ ਦੋ ਰੱਖੀਆਂ ਹੋਈਆਂ ਨੇ, ਆਪਣਾ ਦੁੱਧ ਲੱਗਿਆ ਹੋਇਆ ਉਹਨਾਂ ਦੇ ਦੋ ਕਿੱਲੋ, ਸੂਣ ਵਾਲੀਆਂ ਨੇ ਪਤਾ ਨਹੀਂ ਦੋਨੇ ਹੀ। ਇੱਕ ਖਣੀ ਕੱਟੀ ਆ ਪਹਿਲੇ ਸੂਏ ਸੂਣ ਵਾਲੀ ਆ, ਦੂਜੀ ਮੱਝ ਵੀ ਸੂਣ ਵਾਲੀ ਆ ਖਣੀ। ਉਹ ਧੂਣੀਆਂ ਲਾਈ ਬੈਠੇ ਹੁੰਦੇ ਨੇ ਕੋਲੇ, ਕਦੇ ਕੁਛ ਕਦੇ ਕੁਛ, ਕਾ ਗੁੜ ਦਓ ਇਹਨਾਂ ਨੂੰ, ਉਹ ਕਰੋ ਬਈ। ਮੈਂ ਉਹ ਨਹੀਂ ਬਾਹਲਾ ਨਹੀਂ ਹੁੰਦਾ ਇੰਨਾ ਕੁਛ, ਆਹ ਤਾਂ ਇੰਨਾ ਖੁੱਲ੍ਹਾ ਹੀ ਰਹਿੰਦਾ ਏਰੀਆ, ਆਪੇ ਹੀ ਚੱਲੀ ਜਾਂਦਾ ਇਹਨਾਂ ਦਾ। ਆਹ ਵੀ ਮੈਂ ਐਤਕੀ ਤਾਂ ਲਾ ਤੇ ਵੀ ਵੱਛੀ ਉੱਥੇ ਬੰਨੀ ਹੋਈ ਸੀਗੀ, ਉਹ ਛੋਟੀਆਂ ਸੀ। ਪਹਿਲੀ ਵਾਰੀ ਆਪਾਂ ਇੰਨਾ ਕਵਰ ਕੀਤਾ ਸਾਰੇ ਪਰਦੇ ਪੁਰਦੇ ਲਾ ਕੇ, ਨਹੀਂ ਤਾਂ ਇੱਥੇ ਖੁੱਲ੍ਹਾ ਹੀ ਹੁੰਦਾ ਬਾਈ ਸਾਰਾ ਕੁਛ। ਅਤੇ ਬਾਬਾ ਸਿੰਘ ਵੀਰੇ, ਸੱਜਰ ਸੂਈ ਗਾਂ ਨੂੰ ਕਿਹੜਾ ਪਾਊਡਰ ਪਾਉਣਾ ਚਾਹੀਦਾ? ਭਰਾ ਜੇ ਤਾਂ ਸੱਜਰ ਸੂਈ ਆ ਨਾ, ਸੀ ਆਰ ਐਸ ਸ਼ੁਰੂ ਕਰ ਦਿਓ ਜਦੋਂ ਤੱਕ ਗੱਭਣ ਨਹੀਂ ਰਹਿੰਦੀ। ਅਤੇ ਸੀ ਆਰ ਐਸ ਹੀ ਬਾਈ ਕੰਮ ਕਰਦਾ ਵਾ ਇਹਨਾਂ 'ਤੇ। ਚੱਲ ਪਿੱਛੇ ਓਏ। ਅਤੇ ਕਿਉਂਕਿ ਸੱਜਰ ਡੰਗਰ 'ਤੇ ਘਾਟਾਂ ਵੱਧ ਪੈ ਜਾਂਦੀਆਂ ਨੇ ਜਦੋਂ ਪੀਕ 'ਤੇ ਹੁੰਦਾ ਵਾ ਹੈ ਨਾ ਦੁੱਧ ਦੇ, ਅਤੇ ਉਹੀ ਪਾਓ ਜਦੋਂ ਤੱਕ ਗੱਭਣ ਨਹੀਂ ਰਹਿੰਦੀ। ਬਾਕੀ ਵੀਰੇ ਤੁਹਾਡੀ ਮਰਜ਼ੀ ਆ, ਮੈਂ ਤਾਂ ਆਪਦਾ ਜਿਹੜਾ ਪਾਉਂਦੇ ਆ ਆਪਾਂ ਤਾਂ ਉਹ ਤੁਹਾਨੂੰ ਰਾਏ ਦਿੰਦੇ ਹੁੰਦੇ ਆ। ਕੋਈ ਮੈਨੂੰ ਐਂ ਨਾ ਮੋੜ ਕੇ ਕਹੋ ਵੀ ਇਹ ਪਾ ਲਾ ਹੈ ਨਾ, ਵੀ ਨਹੀਂ ਆਹ ਪੈਂਦਾ ਵਾ। ਆਪਾਂ ਤਾਂ ਜਿਹੜਾ ਵਰਤਦੇ ਹਾਂ ਉਹੀ ਕਹਿੰਦੇ ਆ ਵੀਰੇ ਤੁਹਾਨੂੰ। ਦਵਿੰਦਰ ਤਤਲਾ ਵੀਰ, ਕਾਓ ਜਗਾਲੀ ਘੱਟ ਕਰਦੀ ਆ, ਮਿੱਠਾ ਸੋਡਾ ਪਾਓ ਵੀਰੇ ਉਹਨੂੰ ਪੰਜਾਹ ਗ੍ਰਾਮ ਡੇਲੀ ਦਾ। ਉਹਦੀ ਪਾਚਨ ਜਾਣੀ ਕਿ ਅੰਦਰਲਾ ਸਿਸਟਮ ਵਿਗੜਿਆ ਹੋਇਆ ਤਾਂ ਗਾਲੀ ਘੱਟ ਕਰਦੀ ਆ। ਮਿੱਠਾ ਸੋਡਾ ਪੰਜਾਹ ਗ੍ਰਾਮ ਡੇਲੀ ਦਾ ਪਾਉਣ ਲੱਗ ਜਾਓ ਉਹਨੂੰ, ਤਿੰਨ ਚਾਰ ਦਿਨ ਪਾ ਕੇ ਫਿਰ ਦੋ ਤਿੰਨ ਦਿਨ ਬੰਦ ਕਰਤਾ, ਫਿਰ ਤਿੰਨ ਤਿੰਨ ਚਾਰ ਦਿਨ ਪਾਤਾ, ਆਪੇ ਸੈੱਟ ਹੋ ਜਾਣਾ ਭਰਾ ਉਹਨੇ। ਇੱਕ ਉਹਦੇ ਪੀਣ ਵਾਲੇ ਪਾਣੀ 'ਚ ਲੂਣ ਘੋਲ ਦਿਆ ਕਰੋ ਮਾੜਾ ਜਿਹਾ।
ਠੀਕ ਹੈ ਜੀ। ਅਤੇ ਹਰਸ਼ਪ੍ਰੀਤ ਸਿੰਘ ਵੀਰ, ਕਾਓ ਪੰਦਰਾਂ ਦਿਨ ਦੀ ਸੂਈ, ਦੁੱਧ ਨਹੀਂ ਵਧਾ ਰਹੀ, ਕੀ ਕਰੀਏ? ਫੀਡ ਵੀ ਘੱਟ ਘੱਟ ਖਾਂਦੀ। ਇੱਕ ਤਾਂ ਵੀਰੇ ਮੈਂ ਕੱਲ੍ਹ ਵਾਲੀ ਵੀਡੀਓ 'ਚ ਵੀ ਦੱਸਿਆ ਸੀਗਾ ਵੀ ਜੇ ਤੁਹਾਡੀ ਫੀਡ ਘੱਟ ਖਾਂਦਾ ਪਸ਼ੂ, ਉਹਨੂੰ ਲਿਵੋਫਰੋਲ ਦੇ ਦਿਆ ਕਰੋ, ਕਾਰਗਿਲ ਕੰਪਨੀ ਦੀ ਆਉਂਦੀ ਆ, ਉਹਦੇ ਨਾਲ ਭੁੱਖ ਖੁੱਲ੍ਹ ਜਾਂਦੀ ਆ ਭਰਾ। ਠੀਕ ਆ ਜੀ। ਅਤੇ ਪਸ਼ੂ ਪੱਠਾ ਹੱਥਾ ਵੱਧ ਚੱਕਣ ਲੱਗ ਜਾਂਦਾ ਵਾ। ਅਤੇ ਦੂਜੀ ਗੱਲ ਆ, ਪਸ਼ੂ ਫੀਡ ਦਾ ਇਨਟੇਕ ਵਧਾ ਦਿੰਦਾ ਵਾ, ਕਿਉਂਕਿ ਲੀਵਰ ਸਟਰੋਂਗ ਕਰਦੀ ਆ ਉਹ, ਹੈ ਨਾ, ਭੁੱਖ ਲਾਉਂਦੀ ਆ, ਜਿਵੇਂ ਆਪਣੇ ਲਿਵ ਫਿਫਟੀ ਟੂ ਲੈਂਦੇ ਹਾਂ ਆਪਣੇ 'ਚ ਬੰਦਿਆਂ 'ਚ, ਉਹ ਚੀਜ਼ ਆ ਉਹ। ਉਹ ਪਾਓ ਵੀਰੇ ਉਹਨੂੰ ਸੌ ਸੌ ਐਮ ਐਲ ਡੇਲੀ ਦੀ ਇੱਕ ਸਰਿੰਜ ਵੱਡੀ ਲੈ ਆਇਓ ਪੰਜਾਹ ਐਮ ਐਲ ਵਾਲੀ, ਉਹ ਦੋ ਸਰਿੰਜਾਂ ਉਹਦੇ ਮੂੰਹ 'ਚ ਛੱਡਤੀਆਂ। ਠੀਕ ਆ ਜੀ। ਅੱਧਾ ਲੀਟਰ ਵਾਧੂ ਆ ਵੀਰੇ, ਇੱਕ ਸੌ ਪੰਜਾਹ ਚਾਲੀ ਪੰਜਾਹ ਰੁਪਈਏ ਦੀ ਆਊਗੀ, ਕੋਈ ਬਾਹਲਾ ਮਹਿੰਗਾ ਸੌਦਾ ਨਹੀਂ। ਸੱਜਰ ਸੂਏ ਪਸ਼ੂ 'ਤੇ ਦੇਖਿਆ ਨਾ ਕਰੋ ਬਾਹਲਾ ਦਿਨ ਸੱਜਰ ਸੂਏ ਪਸ਼ੂ ਨੂੰ ਵੀ ਇਹ ਅੱਜ ਖਾਣ ਲੱਗ ਜੂ ਜਾਂ ਉਹ ਆ, ਹੈ ਨਾ, ਕਿਉਂਕਿ ਇੱਕ ਤਾਂ ਉਹ ਪਹਿਲਾਂ ਹੀ ਜ਼ੋਰ ਲੱਗਿਆ ਹੁੰਦਾ ਉਹਦਾ ਸੂ ਕੇ। ਠੀਕ ਆ ਜੀ। ਉਲਟਾ ਉਹ ਖਾ ਘੱਟ ਰਹੀ ਆ, ਉਲਟਾ ਆਪਾਂ ਕੋਲੇ ਹੱਥ ਬੰਨੀ ਖੜ੍ਹੇ ਆ ਵੀ ਅੱਜ ਖਾਂਦੀ ਆ, ਕੱਲ੍ਹ ਨੂੰ ਖਾਂਦੀ ਆ। ਸੱਜਰ ਸੂਏ ਪਸ਼ੂ ਨੂੰ ਬਾਹਲਾ ਨਾ ਦੇਖਿਆ ਕਰੋ ਬਾਈ, ਬਸ ਉਹ ਤਾਂ ਨਾਲ ਲੱਗਦਾ ਹੀ। ਜੇ ਇੱਕ ਦਿਨ ਦੇਖੋ, ਇੱਕ ਡੰਗ ਦੇਖੋ, ਸਵੇਰੇ ਦੇਖੋ, ਸ਼ਾਮ ਨੂੰ ਦੇਖੋ, ਜੇ ਨਹੀਂ ਪਸ਼ੂ ਚੱਕਦਾ ਪੱਠੇ ਤਾਂ ਲਿਵੋਫਰੋਲ ਜਦੀ ਸ਼ੁਰੂ ਕਰ ਦਿਓ ਬਾਈ ਸੌ ਐਮ ਐਲ ਡੇਲੀ ਦੀ। ਉਹਦੇ ਨਾਲ ਭੁੱਖ ਖੁੱਲੂਗੀ, ਪਸ਼ੂ ਖੁੱਲ੍ਹ ਕੇ ਖਾਊਗਾ, ਉਹ 'ਚ ਜਾਨ ਆਊਗੀ, ਕਵਰ ਛੇਤੀ ਕਰੂਗਾ ਸੂਏ ਨੂੰ, ਹੈ ਨਾ, ਅਤੇ ਆਪਦਾ ਦੁੱਧ 'ਤੇ ਆਊਗਾ ਬਾਈ। ਜੇ ਹੁਣ ਉਹਨੇ ਖਾਂਦੀ ਨਹੀਂ ਤਾਂ ਦੁੱਧ 'ਤੇ ਵੀ ਕਿੱਥੋਂ ਆਉਣਾ ਫਿਰ ਉਹਨੇ, ਹੈ ਨਾ, ਦੁੱਧ ਤਾਂ ਘੱਟ ਦੇਣਾ ਹੀ ਦੇਣਾ ਵਾ। ਇਹ ਚੱਕਰ ਆ ਭਰਾ। ਅਤੇ ਬਾਕੀ ਵਧੀਆ ਜੀ, ਅਤੇ ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਜਿੰਨਾ ਕੁ ਹੈਗਾ ਬਾਈ ਆਪਾਂ ਉਨਾ ਕੁ ਦੱਸੀ ਜਾਈਦਾ ਵਾ, ਜਿੰਨੇ ਕੁ ਕਮੈਂਟ ਆਉਂਦੇ ਆਪਾਂ ਉਨਾ ਕੁ ਦੱਸ ਦਈਦਾ। ਅਤੇ ਵੀਡੀਓ ਦਾ ਉਹੀ ਆ ਹਿਸਾਬ ਕਿਤਾਬ ਵੀ ਆਪਾਂ ਡੇਲੀ ਤਾਂ ਹੀ ਬਣਾ ਦਈਦੀ ਆ ਵੀ ਕਮੈਂਟ ਆ ਜਾਂਦੇ ਨੇ, ਚਲੋ ਉਹੀ ਗੱਲਾਂ ਬਾਤਾਂ 'ਚ ਵੀਡੀਓ ਬਣ ਜਾਂਦੀ ਆ, ਨਹੀਂ ਤਾਂ ਡੇਲੀ ਉਹਦੇ ਕਹਿਣ ਵਾਂਗੂ ਇੱਕੋ ਹੀ ਚੀਜ਼ ਦਿਖਾਈ ਜਾਣੀ, ਹੈ ਨਾ। ਅਤੇ ਬਾਕੀ ਭਰਾ ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।